ਮੈਂ ਜੀ ਬੜਾ ਧੰਨਵਾਦ ਕਰਦਾ ਇਸ ਟੀਮ ਦਾ ਮੈਂ ਸਵੇ ਦੇ ਕਾਫੀ ਮੈਸੇਜ ਕੀਤੇ ਸਾਰਿਆਂ ਨੂੰ ਅਪੀਲ ਕੀਤੀ ਕਿ ਕੋਈ ਮੈਨੂੰ ਇਹਨਾਂ ਦਾ ਨੰਬਰ ਦੇਵੇ ਚਲੋ ਕਿਸੇ ਨਾ ਕਿਸੇ ਨੇ ਕਿਸੇ ਦੀ ਮਦਦ ਦੇ ਨਾਲ ਇਹ ਪਹੁੰਚੇ ਆ ਤੇ ਇਹਨਾਂ ਨੇ ਜਿਹੜਾ ਪੰਛੀ ਦੀ ਜਾਨ ਬਚਾਈ ਹੈ ਚਾਈਨਾ ਡੋਰ ਦੇ ਵਿੱਚ ਫਸਿਆਦਾ ਸੀ ਸੇਰ ਦਾ ਤਰਫ ਦੇ ਆਹੀ ਪਾਣੀ ਤੋਂ ਪਿਆਸਾ ਸੀ ਇਹਨਾਂ ਦੇ ਲਾਗੇ ਇਹਨਾਂ ਦੇ ਜਿਹੜੇ ਪੰਛੀ ਸੀ ਉਹ ਵੀ ਲਾਗੇ ਆਲੇ-ਦਾਲੇ ਘੁੰਮਦੇ ਪਏ ਸੀ ਕਿ ਕਿਸ ਤਰੀਕੇ ਸਾਡੇ ਪੰਛੀ ਦੀ ਜਾਨ ਬਚ ਸਕੇ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੋੜੀ ਪਤਾ ਨਹੀਂ ਕਿਸ ਤਰ੍ਹਾਂ ਕੀਤਾ ਕਿਉਂਕਿ ਦਰਖਤ ਤੇ ਚੜਨ ਦਾ ਕੋਈ ਸਾਧਨ ਨਹੀਂ ਹੈਗਾ ਮੈਂ ਵੀ ਬੜੀ ਕੋਸ਼ਿਸ਼ ਕੀਤੀ ਚੜਨ ਦੀ ਪਰ ਮੇਰੇ ਕੋਲ ਵੀ ਕੋਈ ਗੱਲ ਨਹੀਂ ਬਣੀ ਤੇ ਭਾਜੀ ਦੀ ਬੜੀ ਮਿਹਨਤ ਹੈ ਇਹ ਭਾਜ ਨੇ ਵੀ ਚਲੋ ਦਫ਼ਤਰ ਜਾ ਕੇ ਇਹਨਾਂ ਦੇ ਦਫ਼ਤਰ ਦਾ ਵੀ ਨਹੀਂ ਪਤਾ ਤੇ ਇਹਨਾਂ ਨੇ ਜਾ ਕੇ ਬਹੁਤ ਵੱਡਾ ਕੰਮ ਕੀਤਾ ਹੈ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜਿਹੜਾ ਬਹੁਤ ਵਧੀਆ ਕੰਮ ਕੀਤਾ ਹੈ ਇਹ ਲਾਜ਼ਮੀ ਭਾਗ ਸਾਰਿਆਂ ਨੇ ਸਾਥ ਦਿੱਤਾ ਜੀ ਹਾਂਜੀ ਹਾਂਜੀ ਬਿਲਕੁਲ ਜੀ ਦੇਖੋ ਕਿਆਂ ਨੂੰ ਪਤਾ ਹੀ ਨਹੀਂ ਹੁੰਦਾ ਜੰਗਲਾਤ ਇਹਨਾਂ ਦਾ ਸਾਥ ਦਾ ਕਿ ਕਿਸ ਤਰ੍ਹਾਂ ਮਦਦ ਲੈਣੀ ਹੈ ਮੈਂ ਕਹਿੰਨਾ ਕਿ ਇਹਨਾਂ ਦੇ ਇੱਕ ਕੋਈ ਨੰਬਰ ਹੋਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕੀਤਾ ਜਾਣਾ ਹੈ ਹੈਨਾ ਚਲੋ ਮੈਨੂੰ ਨਹੀਂ ਪਤਾ ਭਾਈ ਉਹਨਾਂ ਨੇ ਕਹੇ ਨਾ ਕਿਹੜੇ ਤਰੀਕੇ ਕਰਕੇ ਮਦਦ ਕੀਤੀ ਬਹੁਤ ਵਧੀਆ ਲੱਗਾ ਮੈਨੂੰ ਬਹੁਤ ਖੁਸ਼ੀ ਹੋਈ ਹਾਂ ਥੱਲੇ ਵੀ ਨੰਬਰ ਦੇਣਾ ਚਲਾਵਾਂਗੇ ਜੀ ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ ਇਹਨਾਂ ਦਾ ਨੰਬਰ ਹੋਣਾ ਚਾਹੀਦਾ ਚਲੋ ਸਾਰਿਆਂ ਕੋ ਤੇ ਨਹੀਂ ਨੈਟ ਤੇ ਪਤਾ ਲੱਗ ਸਕਦਾ ਨਾ ਪਰ ਇਹਨਾਂ ਨੇ ਬ ਇਹ ਮੁੰਡੇ ਚਾਇਨਾ ਡੋਰ ਵਰਤਦੇ ਉਹਨਾਂ ਨੂੰ ਕੀ ਕਹੋਗੇ ਹਾਂਜੀ ਚਾਇਨਾ ਡੋਰ ਨਹੀਂ ਵਰਤਣੀ ਚਾਹੀਦੀ ਦੇਖੋ ਇਹਦੇ ਵਿੱਚ ਕਿਸ ਤਰ੍ਹਾਂ ਪੰਛੀ ਦਾ ਗਲਾ ਫਸੇ ਰਹੀ ਅਦੀ ਮੌਤ ਵੀ ਹੋ ਸਕਦੀ ਸੀ ਤੇ ਕਿੰਨਾ ਅੱਗੇ ਪੰਛੀ ਸਾਨੂੰ ਮਿਲਦੇ ਹੀ ਨਹੀਂ ਬੇ ਤੇ ਇਹ ਪੰਛੀ ਹੈਗੇ ਨਾ ਵੀ ਬੇਜਬਾਨ ਆ ਕੋਈ ਮਦਦ ਤੇ ਮੰਗ ਨਹੀਂ ਸਕਦੇ ਆਹੀ ਕਰ ਸਕਦੇ ਆ ਮਦਦ ਕਿ ਕਿਸ ਤਰ੍ਹਾਂ ਇਹਨਾਂ ਨੇ ਇਹਦੀ ਮਦਦ ਕੀਤੀ ਇਹਦਾ ਤਾਂ ਗਲਾ ਵੀ ਕਟੋ ਸਕਦਾ ਸੀ ਕੋਈ ਵੀ ਜ਼ਖਮੀ ਵੱਧ ਤੋਂ ਵੱਧ ਜ਼ਖਮ ਵੀ ਆ ਸਕਦੇ ਆ ਇਹ ਜਗਾ ਕਿਹੜੀ ਬਾਜੀ ਇਹ ਜਗਾ ਬੱਸ ਸਟੈਂਡ ਦੀ ਬੈਕ ਸਾਈਡ ਪੈਂਦੀ ਹੈ ਜੀ ਕਿਹੜਾ ਜਾਨਵਰ ਸੀ ਇਹ ਜਾਨਵਰ ਇਲ ਕਹਿੰਦੇ ਸੀਗੇ ਬਾਜਟ ਹੈ ਬਾਜੀ ਬੋਲਦੇ ਨੇ ਹਾਂਜੀ ਮੇਰਾ ਨਾਮ ਵੀ ਵੇਖ ਸੀਗੇ ਦੇਖੋ ਆਈਸੀ ਇੱਥੋਂ ਲੋਕਲ ਪੀਪਲ ਕੀ ਇੱਥੇ ਇੱਕ ਇਲ ਜਿਹੜੀ ਆ ਚਾਈਨਾ ਡੋਰ ਚ ਫਸੀ ਹੈ ਤੇ ਤੇਰੇ ਆ ਹੀ ਆਪਣੀ ਟੀਮ ਲੈ ਕੇ ਆਏ ਆ ਤੇ ਉਹਨੂੰ ਚਾਈਨਾ ਡੋਰ ਤੋਂ ਕੱਢਿਆ ਤੇ ਹਜੇ ਤੇ ਠੀਕ ਹੈ ਬਿਲਕੁਲ ਇਹਨੂੰ ਆਪਾਂ ਚੈੱਕ ਕਰਾ ਕੇ ਡਾਕਟਰ ਕੋ ਤੇ ਫਿਰ ਰਿਲੀਜ਼ ਕਰਾਂਗੇ ਕੋਈ ਬੰਦ ਬਿਲਡਿੰਗ ਹੈ ਕਿ ਆਮ ਲੋਕਾਂ ਦਾ ਵੀ ਕਈ ਵਾਰੀ ਨੁਕਸਾਨ ਹੁੰਦਾ ਕੋਈ ਬਾਈਕ ਤੇ ਜਾ ਰਿਹਾ ਉਹਦਾ ਵੀ ਕੱਟ ਲੱਗ ਜਾਂਦਾ ਹੈ ਤੇ ਇਹਦੇ ਬਿਲਕੁਲ ਬੰਦ ਹੋਣੀ ਚਾਹੀਦੀ ਅੱਛਾ ਤੁਹਾਨੂੰ ਵਾਈਲਡ ਲਾਈਫ ਵੱਲੋਂ ਇੱਕ ਤੁਹਾਨੂੰ اپیل ہے ਸਾਰੇ ਸ਼ਹਿਰ ਵਾਸੀਆਂ ਨੂੰ ਕਿ ਚਾਈਨਾ ਡੋਰ ਬਿਲਕੁਲ ਬੰਦ ਯੂਜ਼ ਕਰਨੀ ਬੰਦ ਕਰੋ ਠੀਕ ਹੈ ਜੀ ਇਹ ਵੈਸੇ ਵੀ ਬੈਨ ਹੈ ਤੇ ਜੇ ਕੋਈ ਚੋਰੀ ਵੀ ਯੂਜ਼ ਕਰਦਾ ਤੇ ਪਲੀਜ਼ ਇਹ ਬੰਦ ਕੀਤੀ ਜਾਏ ਤੇ ਇਹਦੇ ਨਾਲ ਇਹ ਦੇਖੋ ਤੁਹਾਡੇ ਸਾਹਮਣੇ ਇੱਕ ਜਿਹੜਾ ਬੇਜੁਬਾਨ ਪੰਛੀ ਹੈ ਇਹਦਾ ਹੁਣ ਨੁਕਸਾਨ ਹੋ ਸਕਦਾ ਸੀ ਫਿਰ ਹੋਰ ਵੀ ਕਈਆਂ ਦਾ ਵੀ ਹੁੰਦਾ ਹੈ ਇਹ ਤਾਂ ਪਾਈ ਦਿਖਾਈ ਦੇਗਾ ਜੇ ਤੁਹਾਨੂੰ ਪਤਾ ਜੀ ਬੰਦ ਹੋਣੀ ਚਾਹੀਦੀ ਬਿਲਕੁਲ ਜੇ ਕੋਈ ਚੋਰੀ ਵੀ ਯੂਜ਼ ਕਰਦਾ ਉਹਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਐਂ ਦੇਖੋ ਕਹਿੰਦੇ ਵੀ ਚਾਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਇਹ ਪੰਛੀ ਪਤਾ ਨਹੀਂ ਹੁਣ ਵਿਚਾਰਾ ਰਾਤ ਦਾ ਲੜਕਿਆ ਪਿਆ ਨਾਲ ਤੇ ਸਾਰੋ ਹੁਣੀ ਸਾਡੇ ਕੋਲ ਆਏ ਕਹਿੰਦੇ ਪੌੜੀ ਚਾਹੀਦੀ ਆ ਤੇ ਮੈਂ ਅਹੀਂ ਸਾਰੋ ਨਾਲ ਦੇ ਨਾਲ ਸਵੈਲਫ ਕੀਤੀ ਨਾਲ ਬੜੋ ਜਦਵਜਾਦ ਹੋ ਗਏ ਅਹੀਂ ਫਿਰ ਇਹਨੂੰ ਵਿਚਾਰੇ ਨੂੰ ਤੋਹਫਾਂਸੀ ਨੂੰ ਲਾਇਆ ਵਿਚਾਰੇ ਨੇ ਹਾਂਜੀ ਬੜੀ ਬੜੀ ਨਿਕਤਰ ਮਿਹਨਤ ਕੱਢੀ ਬਹੁਤ ਸਾਰ ਬਹੁਤ ਜ਼ਿਆਦਾ ਅਜਲੇ ਬੱਚੇ ਚਾਈਨਾ ਡੋਰ ਵਰਤਦੇ ਉਹਨਾਂ ਨੂੰ ਕੀ ਪੈਸੇ ਆਉਂਦੇ ਸਰ ਅਸੀਂ ਤਾਂ ਕਹਿੰਦੇ ਚਾਈਨਾ ਡੋਰ ਬਿਲਕੁਲ ਬੈਨ ਹੋਣੀ ਚਾਹੀਦੀ ਹੈ ਨਹੀਂ ਵਰਤਣੀ ਚਾਹੀਦੀ ਬਹੁਤ ਬਹੁਤ ਜ਼ਿਆਦਾ ਨੁਕਸਾਨ ਦੇ ਸਰ